ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਵਾਂਗੇ।
ਉਹ ਮੱਝ ਦੀ ਕੱਟੀ ਲਾਗੇ ਕਰਦੇ ਆ।
ਇੱਕ ਦੋਸਤੋ ਬਹੁਤ ਖੂਬਸੂਰਤ ਚੰਗੀ ਆ, ਸਾਹਮਣੇ ਤੁਸੀਂ ਝੋਟੀ ਦੇਖ ਰਹੇ ਜੇ, ਤਿਆਰੀ ਦੇ ਵਿੱਚ ਆ। ਸਮਾਂ ਅਜੇ ਦੋਸਤੋ ਇਹਦਾ ਬਾਕੀ ਆ ਸੂਣ ਦਾ। ਇੱਕ ਵਹਿੜ ਤੁਸੀਂ ਪਰਲੇ ਪਾਸੇ ਦੇਖੋਗੇ HF cross ਅੰਗ ਦੇ ਵਿੱਚ, ਸੋ ਬਣੀ ਥਣੀ ਉਹ ਵੀ ਬੜੀ ਕਮਾਲ ਪਈ ਆ। ਅਜੇ ਸਮਾਂ ਦੋਸਤੋ ਦੋ ਪਸ਼ੂਆਂ ਦਾ ਬਾਕੀ ਆ ਦਿਨਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ। ਸੋ ਤਰੀਕ ਤੁਸੀਂ ਨੋਟ ਕਰ ਸਕਦੇ ਹੋ, ਅੱਜ 20 ਦਸੰਬਰ ਤੇ ਸਮਾਂ ਦੋਸਤੋ ਵੈਸੇ ਤਕਰੀਬਨ ਕੋਈ 12 ਕੁ ਵਜੇ ਦਾ। ਪਸ਼ੂ ਵੈਸੇ ਗੱਭਣ ਆ ਤੇ ਖਾਸ ਵਿਜ਼ਿਟ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਸੈਦੋਂ, ਬਰਵਾਲਾ, ਚੀਮਾ, ਦੁਬਲੀ, ਵੱਡੇ ਸਭਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਵੀ ਕੋਈ 10-12 ਕਿਲੋਮੀਟਰ ਦੀ ਦੂਰੀ ਆ ਸਾਰੀ, ਠੀਕ ਆ ਜੀ। ਸੋ ਹਰਵੇਲ ਵੀਰ ਦਾ ਕੰਮ ਖਾਸ ਤੌਰ ਤੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ ਖਾਸ ਤੌਰ ਤੇ, ਠੀਕ ਆ ਜੀ। ਸੋ ਗੱਭਣ ਨਗ ਆ ਦੋਵੇਂ, ਇਸ ਕਰਕੇ ਆਪਾਂ ਬੇਨਤੀ ਕਰਦੇ ਹੁੰਦੇ ਆ ਸਾਰੇ ਭਰਾਵਾਂ ਨੂੰ ਵੀ ਆਪਣੀ ਟਿੱਪ ਕੇ ਤੁਸੀਂ ਤਸੱਲੀ ਇੱਥੇ ਆਣ ਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ। ਨਾਲ ਦੀ ਨਾਲ ਹੀ ਆਪਾਂ ਵੀਰ ਹਰਵੇਲ ਨਾਲ ਗੱਲਬਾਤ ਕਰ ਲੈਂਦੇ ਆ ਤੇ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਬਾਈ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀ ਰਾਜ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਅੱਛਾ ਹਰਵੇਲ, ਤਕਰੀਬਨ ਨਗ ਤਾਂ ਤੁਸੀਂ ਦੱਸਿਆ ਸੀ ਵੀ ਅੱਜ ਕੋਈ 3-4 ਆਪਣੇ ਕੋਲ ਸੀਗੇ, ਕੁਝ ਕੁ ਪਸ਼ੂ ਸੇਲ ਹੋ ਗਏ ਆ ਤੇ ਦੋ ਆਪਣੇ ਕੋਲ ਅੱਜ ਹਜੇ ਮੌਜੂਦ ਆ।
ਹਾਂ ਬਿਲਕੁਲ ਜੀ ਸੰਧੂ ਸਾਹਿਬ, ਬਿਲਕੁਲ 3-4 ਅੱਜ ਸਵੇਰੇ ਮਾਰਨਿੰਗ ਟਾਈਮ ਸੇਲ ਹੋ ਗਿਆ।
ਹਾਂਜੀ,
3 ਪਸ਼ੂ ਬਾਹਰ ਲਾਏ ਹੋਏ ਆ, ਉਹ ਵੀ ਸ਼ਾਮ ਤੱਕ ਆ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ,
ਫਿਲਹਾਲ ਆਪਣੇ ਕੋਲੇ 2 ਨੇ, ਤੇ ਇਸ ਕਰਕੇ ਆਪਾਂ ਇਹਨਾਂ ਦੋਵਾਂ ਦੀ ਜਿਹੜੀ ਡਿਟੇਲ ਆ ਸਾਂਝੀ ਕਰ ਦਿੰਦੇ
ਠੀਕ ਆ, ਠੀਕ ਆ। ਲਓ ਦੋਸਤੋ, ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ। ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰ ਲਵਾਂਗੇ। ਸੋ ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ ਦੋ ਜੇਕਰ ਚਾਰ ਆਪਾਂ ਨਗ ਪਾਉਂਦੇ ਤੇ ਵਿੱਚ ਇੱਕ ਦੋ ਨਗ, ਇੱਕ ਦੋ ਪੀਸ ਵਿੱਚ ਨੀਲੀ ਅੰਗ ਨਾਲ ਜਾਂ ਨੀਲੀ ਨਾਲ ਟੱਚ ਜ਼ਰੂਰ ਹੁੰਦੇ ਆ, ਠੀਕ ਆ ਜੀ। ਬਹੁਤ ਚੰਗੀ ਝੋਟੀ ਦਿਖਾਵਾਂਗੇ ਤੁਹਾਨੂੰ ਤੇ ਹਰਵੇਲ ਦੀ ਪੂਰੀ ਡਿਟੇਲ ਵੀਰ ਕਰਦੀ ਆ ਸਾਨੂੰ।
ਹਾਂ। ਬਿਲਕੁਲ ਸੰਧੂ ਸਾਹਿਬ, ਤੀਜਾ ਸੂਆ ਜਿਹੜਾ ਇਹਨੇ ਸੂਣਾ ਵਾ, ਜਿਹੜੀ ਇਹਦੀ ਲੁੱਕ ਵਾ ਇਹ ਦੂਜੀ ਨਹੀਂ ਲੱਗਦੀ ਆ।
ਹਾਂਜੀ, ਠੀਕ ਹੈ ਜੀ।
ਜੇ ਆਪਾਂ ਇਹਦੇ ਬਾਡੀ ਨੂੰ ਵੇਖੀਏ ਤਾਂ ਤੋਰਾ ਖੜਨਾ ਸਾਰਾ ਦੂਜੇ ਨਾਲ ਹੀ ਆ।
ਹਾਂ ਹਾਂ, ਹਾਂਜੀ,
ਮੈਂ ਬੰਦ ਕਰ ਦੋ।
ਠੀਕ ਹੈ ਜੀ।
ਹਾਂ
ਆਹ ਦੇਖੋ, ਸੋ ਢਾਂਚਾ ਕਰੋ ਚੈੱਕ ਦੋਸਤੋ ਝੋਟੀ ਦਾ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਉੱਪਰੋਂ ਸਿੰਗਲ ਹੱਡੀ ਬਿਲਕੁਲ ਚੌੜੀ ਆ, ਠੀਕ ਹੈ, ਉੱਪਰੋਂ ਉੱਚੀ ਹੱਡੀ ਆ, ਬਿਲਕੁਲ ਪਤਲਾ ਪਿੰਡਾ ਤੇ ਹਵਾਨਾ ਚੱਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ।
ਬਿਲਕੁਲ ਜੀ।
ਦਿਨ ਕਿੰਨੇ ਕੁ ਲੈਂਦੀ ਆ ਜੀ?
ਸੰਧੂ ਸਾਹਿਬ ਦਿਨ ਲੈ ਜਾਊਗੀ 3-4।
ਠੀਕ ਹੈ ਜੀ।
ਬਾਕੀ ਸੰਧੂ ਜਿੰਨਾ ਤੋਂ ਆਪਾਂ ਲੈ ਕੇ ਆਏ ਆ ਉਹ ਬਿਲਕੁਲ ਉਹਨਾਂ ਕੋਲ ਇਸ ਟਾਈਮ 11 ਤੋਂ 12 ਪਸ਼ੂ ਆ, ਸਾਰੇ ਨੀਲੀ ਅੰਗ ਦੇ ਵਿੱਚ, ਬਿਲਕੁਲ ਚੰਗੀ ਤੋਂ ਚੰਗੀ, ਵੱਡੀ ਤੋਂ ਵੱਡੀ ਮੱਝ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਤਾਂ ਜਿੱਥੋਂ ਤੱਕ ਉਹਨਾਂ ਦਾ ਬੰਦਿਆਂ ਦਾ ਨਾਮ ਆ, ਉਹ ਕਹਿੰਦੇ ਵੀ ਸਾਡਾ ਪਸ਼ੂ ਕਦੀ 15, 16, 17 ਤੋਂ ਘੱਟ ਜਿਹੜਾ ਚੱਲਿਆ ਹੀ ਨਹੀਂ।
ਠੀਕ ਆ ਜੀ।
ਬਾਕੀ ਇਹ ਮੱਝ ਦੀ ਉਮੀਦ ਹੈ ਜਿਹੜੀ ਆ, ਉਹ ਕਹਿੰਦੇ ਵੀ 17 ਤੱਕ ਜਿਹੜਾ ਨਾਰਮਲ ਚੋਇਆ ਵਾ, ਬਾਕੀ ਚੋਣ ਚਾਣ ਬਹੁਤ ਵਧੀਆ।
ਬਿਲਕੁਲ, ਇੱਕ ਤਾਂ ਹਰਵੇਲ ਆਪਾਂ ਹਮੇਸ਼ਾ ਗੱਲ ਕਰਦੇ ਨੇ, ਭਾਂਡੇ ਦੱਸ ਦਿੰਦੇ ਆ ਵੀ ਪਸ਼ੂ ਕਰੂਗਾ ਕੀ।
ਤੇ ਬਿਲਕੁਲ ਸੰਧੂ,
ਤਾਂ ਤਕਰੀਬਨ ਥੱਲੇ ਢਿੱਲ ਢੁੱਲ ਝੋਲਾ ਝਾਲਾ ਬਹੁਤ ਜ਼ਿਆਦਾ।
ਝੋਲਾ ਬਹੁਤ ਜ਼ਿਆਦਾ, ਕਿਸੇ ਗੱਲ ਦੀ ਵੀ ਕਮੀ ਨਹੀਂ ਹੈ, ਕਿਸੇ ਗੱਲੋਂ ਇਹ ਖੁੰਝੀ ਨਹੀਂ ਆ।
ਹਾਂ,
ਬਹੁਤ ਮਤਲਬ ਬੈਸਟ ਜਿਹਨੂੰ ਆਪਾਂ ਕਹਿੰਦੇ ਨਾ, ਉਹ ਚੀਜ਼ ਆ। ਤੇ ਹੈ ਵੀ ਨਿੱਗਰ।
ਲਓ ਵੀ। ਸੋ ਨਾਲ ਦੀ ਨਾਲ ਦੋਸਤੋ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੋਰ ਕੇ ਤਸੱਲੀ ਦੇ ਨਾਲ ਇੱਕ ਵਾਰੀ ਦਿਖਾਉਣੇ ਆ। ਸਮਾਂ ਹਜੇ ਪਿਆ ਹੈ ਝੋਟੀ ਦਾ ਸੂਣ ਦੇ ਵਿੱਚ, ਪਰ ਥੱਲੇ ਤੁਸੀਂ ਇੱਕ ਵਾਰੀ ਝਾਤ ਮਾਰੋਗੇ ਤੇ ਪਤਾ ਲੱਗ ਜੂਗਾ ਵੀ ਕੀ ਤੋਂ ਕੀ ਬਣਦਾ ਜਾ ਰਿਹਾ, ਠੀਕ ਆ।
ਬਾਕੀ ਸੰਧੂ ਸਾਹਿਬ ਜੇ ਕਿਤੇ ਪੂਰੀ ਝੋਟੀ ਸਾਂਭ ਦਿੰਦੇ ਨਾ ਤਾਂ ਇੱਕ ਚੀਜ਼ ਸੀ ਜਿੱਦਾਂ ਇਹਨੂੰ ਪਿੱਠ ਪੁੜਾ, ਹਾਈਟ ਦੇਖੋ, ਤੋਰਾ ਤਾਰਾ ਵੇਖੋ
ਹਾਂ, ਹੂੰ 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 ਲਓ ਵੀ ਦੋਸਤੋ, ਠੀਕ ਆ ਜੀ।
ਤੇ ਤਿੱਪਣ ਵੀ ਬਹੁਤ ਵਧੀਆ।
ਹਾਂ, ਐ ਟਿੱਪਣ ਆਉਂਦੀ ਪੋਲੀ ਬਿਲਕੁਲ।
ਮੈਂ ਕਹਿੰਦਾ ਵੀ ਮੋਗੇ ਵਾਂਗੂ ਅੱਜ ਤੱਕ ਸੰਧੂ ਸਾਹਿਬ ਚਲੋ ਪਸ਼ੂ ਲਈਦੇ ਆ ਸਾਰੇ ਆਪਣੀ ਆਪਣੀ ਜਗ੍ਹਾ, ਜਿੰਨਾ ਕੁ ਆਪਾਂ ਗੁੜ ਪਾਈ ਦਾ ਮਿੱਠਾ ਹੁੰਦਾ ਵਾ, ਪਰ ਬਾਕਮਾਲ ਇਹਦੀ ਚੁਆਈ, ਚੁਆਈ ਵੱਲੋਂ ਆਪਣੀ ਤਸੱਲੀ, ਭਾਰ ਪਿੱਛੇ ਵੱਲੋਂ ਆਪਣੀ ਤਸੱਲੀ।
ਹਾਂ ਹਾਂ ਹਾਂ, ਠੀਕ ਆ ਜੀ। ਹਾਂ ਆ
ਤਾਂ ਸੀਮਨ ਵੀ ਜਿਹੜਾ ਅੱਗੇ ਉਹਨਾਂ ਦੇ ਮੁਤਾਬਕ ਜਿਹੜਾ ਨੀਲੀ ਦਾ ਰਖਵਾਇਆ, ਬਾਕੀ ਅੱਗੇ ਚਲੋ ਜੋ ਵੀ ਆ ਪ੍ਰਮਾਤਮਾ ਨੂੰ ਪਤਾ ਕੀ ਆ ਤੇ ਕੀ ਨਹੀਂ, ਹਨਾ।
ਆ ਬਿਲਕੁਲ ਜੀ, ਬਿਲਕੁਲ। ਲਓ ਵੀ ਭਰਾਵੋ, ਵੈਸੇ ਇੱਧਰ ਵੱਡੇ ਸਭਰਾ ਦੀ ਗੱਲ ਕਰ ਲਈਏ, ਚਾਹੇ ਪਰਲੇ ਪਾਰਲੇ ਛੋਟੇ ਸਭਰਾ ਦੀ ਗੱਲ ਕਰ ਲਈਏ, ਦੁਬਲੀ ਕੋਟ ਬੁੱਢੇ ਦੀ ਗੱਲ ਕਰ ਲਈਏ, ਲਾਗੇ ਬੰਨੇ ਵਾਲੇ ਪਸ਼ੂ ਸਾਰੇ ਘਰਾਂ ਦੇ ਵਿੱਚ ਬੜੇ ਚੰਗੇ ਚੰਗੇ ਆ, ਨਾਰਮਲੀ ਮੋਟੇ ਪਸ਼ੂ ਆ, ਵਧੀਆ ਚੰਗੀ ਬਲੱਡ ਲਾਈਨ ਦੇ ਵਿੱਚ ਆ।
ਸੰਧੂ ਸਾਹਿਬ ਜੇ ਮਾਝੇ ਏਰੀਏ 'ਚ ਗੱਲ ਕਰੀਏ, ਆਸਲ ਲਾਈਨ, ਆਸਲ ਭੂਰਾ, ਦੁੱਬਲੀ ਦੇ ਵਿੱਚ ਚੰਗੇ ਪਸ਼ੂ ਆ ਗਏ ਆ, ਤਾਂ ਵੱਡੇ ਸਭਰਾ ਖਾਸ ਕਰਕੇ ਮੰਨਿਆ ਜਾਂਦਾ।
ਹਾਂ ਹਾਂ, ਬਿਲਕੁਲ ਜੀ,
ਚਲੋ ਆਪਾਂ ਬੈਕ ਇਹਦੀ ਦੱਸ ਹੀ ਦਿੰਦੇ, ਆਪਾਂ ਵੱਡੇ ਸਭਰਾ ਤੋਂ ਖਰੀਦੀ ਆ, ਠੀਕ ਹੈ।
ਠੀਕ ਆ ਜੀ।
ਉਹ ਸਾਡੀ ਸੋਚ ਅਸੀਂ ਕਿੱਥੇ ਖਰੀਦੀ ਹੈ, ਕਿਵੇਂ ਖਰੀਦੀ ਹੈ, ਹਨਾ।
ਹਾਂ ਹਾਂ,
ਬਾਕੀ ਇੱਕ ਚੀਜ਼ ਆ
ਲਓ ਦੋਸਤੋ, ਬਾਕੀ ਸਾਰੇ ਭਰਾਵਾਂ ਨੇ ਰੇਟ ਵੀ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਆਪਾਂ ਵੈਸੇ। ਬਾਕੀ ਤੋਰੇ ਤਾਰੇ ਤੋਂ ਤੁਸੀਂ ਵੇਖੋ, ਠੀਕ ਆ ਜੀ, ਜਿਵੇਂ ਇੱਕ ਚਰਾਂਦਾਂ ਦੇ ਵਿੱਚ ਚਾਰੂ ਪਸ਼ੂ ਆਪਾਂ ਛੱਡਦੇ ਨਾ ਜਿਵੇਂ ਖੁੱਲੇ, ਉਵੇਂ ਤੋਰਾ ਤੇ ਪਾਣੀਆਂ ਦੇ ਵਿੱਚ ਜਿਵੇਂ ਪਸ਼ੂ ਤਰਦੇ ਆ, ਠੀਕ ਆ ਜੀ, ਧੌਣ ਉੱਪਰ ਚੁੱਕ ਕੇ ਤੋਰੇ ਤਾਰੇ ਨੂੰ, ਤੋਰੇ ਤਾਰੇ ਤੋਂ ਨਾਰਮਲੀ ਕਰੀ ਪਤਾ ਲੱਗ ਜਾਂਦਾ। ਖੜਨੀ ਖਲੋਤੀ ਤੋਂ ਬੜੀ ਝੋਟੀ ਖੂਬਸੂਰਤ ਲੱਗਦੀ ਹੈ, ਜਦੋਂ ਖਲੋਤੀ ਆ ਤੇ ਤਕਰੀਬਨ 6 ਫੁੱਟ ਪਰਲੇ ਪਾਸੇ ਖੜਾ ਬੰਦਾ ਵੀ ਨਜ਼ਰ ਨਹੀਂ ਆਉਂਦਾ, ਠੀਕ ਆ ਜੀ।
ਬਹੁਤ ਸੋਹਣੀ ਆ। ਬਾਕੀ ਤੁਹਾਨੂੰ ਆਪਾਂ ਤਿੱਪ ਕੇ ਜ਼ਰੂਰ ਦਿਖਾਉਣੇ ਆ, ਪੋਲੀ ਬਹੁਤ,
ਹਾਂ ਜ਼ਰੂਰ ਜੀ, ਜ਼ਰੂਰ। ਤੇ ਬਾਕੀ ਥੱਲੇ ਲੈਵੇ ਦੀ ਬਾ ਕਮਾਲ ਬਣੂਗੀ, ਠੀਕ ਆ ਜੀ। ਹਜੇ ਸਮਾਂ ਹੀ ਸਮਾਂ ਜਿਹੜਾ ਕੋਈ ਲੈਂਦੀ ਆ, 5 ਲੈ ਜੇ 4 ਲੈ ਜੇ, ਉਹ ਆਪਾਂ ਅੱਗੇ ਦਿਨਾਂ ਤੇ ਛੱਡ ਦਿੰਦੇ ਆ, ਪਤਾ ਨਹੀਂਗਾ ਜਿੰਨੀ ਕੁ ਤਿਆਰੀ ਇਹਨੇ ਕਰਨੀ ਆ ਉਸ ਅਕੋਰਡਿੰਗ ਅਜੇ ਦਿਨ ਲੈਂਦੀ ਆ, ਠੀਕ ਆ।
ਤੋਰਾ ਬਹੁਤ ਚੰਗਾ, ਝੋਟੀ ਦਾ ਖੜਨਾ,
ਹਾਂ,
ਪੁੱਠਾ ਬਹੁਤ ਸੋਹਣਾ ਲੱਗਾ। ਇਹਦੇ ਨੱਪ ਥੋੜਾ ਸਿਰ, ਸਿਰ ਤਾਂ ਨੱਪਦੀ ਨਹੀਂ ਨਾ, ਬਿਲਕੁਲ ਚੱਕ ਕੇ ਤੁਰਦੀ।
ਆਹ ਦੇਖੋ ਜੀ, ਠੀਕ ਆ ਜੀ। ਆ ਬਿਲਕੁਲ,
ਬਾਕੀ ਆਪਾਂ ਕੱਲੇ ਕੱਲੇ ਥਣ ਦੀ ਜਿਹੜੀ ਹੈ ਨਾ ਸੰਧੂ ਤਿੱਪ ਕੇ ਜ਼ਰੂਰ ਦਿਖਾਈਏ।
ਆਹ ਲਓ ਜੀ।
ਆ ਅਗਲਾ ਥਣ, ਅਗਲੇ ਥਣਾਂ ਦੀ ਚੁਆਈ ਦਿਖਾ। ਠੀਕ ਹੈ ਜੀ। ਆ ਪਿਛਲੇ
ਤੇ ਪਣ ਵੀ ਇਹਦਾ ਕਰਮ ਵਾਲੀ ਦਾ ਇਤਨਾ ਹੀ ਆਉਂਦਾ ਜਿਵੇਂ ਸੂਣ ਤੋਂ ਬਾਅਦ ਚਵਾਈ ਕਰਨ ਡਏ ਆ।
ਆ ਵੇਖੋ ਜੀ, ਚੁਆਈ ਦਾ ਹੁਣ
ਆਹ ਲਓ ਜੀ, ਠੀਕ ਆ ਜੀ। ਮੋਟੀ ਧਾਰ ਆ ਜੀ, ਉਂਗਲ ਉਂਗਲ ਜਿੱਡੀ, ਠੀਕ ਹੈ ਜੀ। ਤੇ ਆਪਾਂ ਪਹਿਲਾਂ ਵੀ ਗੱਲ ਕਹੀ ਸੀਗੀ ਵੀਰ ਹਰਵੇਲ ਨੇ ਵੀ ਮੋਟੀ ਧਾਰ ਆ, ਚਵਾਈ ਦੀ ਪੋਲੀ ਆ, ਭਰਾ ਭਰੂ ਤੁਸੀਂ ਸਾਹਮਣੇ ਦੇਖ ਹੀ ਲਿਆ।
ਚੋਣ ਬਹੁਤ ਵਧੀਆ। ਆਪਣੇ ਦੋ ਚੀਜ਼ਾਂ ਦੀ ਤਸੱਲੀ ਰਹੂਗੀ, ਤਿੱਪਣ ਦੀ, ਚੁਆਈ ਦੀ ਤੇ ਪਿੱਛੇ ਦੀ।
ਹਾਂ ਠੀਕ ਹੈ ਜੀ।
ਤੇ ਦੁੱਧ ਵੀ ਸੰਧੂ ਸਾਹਿਬ ਜੇ ਮੱਝ 15-16 ਨਾ ਕੱਢੇ ਤਾਂ ਕੋਈ ਵੀ ਵੀਰ ਸੱਜਣ ਗੱਲ ਕਰ ਸਕਦਾ ਕਿ ਇਹਨੇ ਕੱਢਿਆ ਨਹੀਂ, ਪਰ ਚਾਹੀਦੀ ਤੰਦਰੁਸਤ ਨਵੀਂ ਨਵੀਂ।
ਹਾਂ ਬਿਲਕੁਲ ਬਿਲਕੁਲ।
ਸਰੀਰ ਪੱਖੋਂ ਨਾ ਕੋਈ ਕਮੀ ਆ ਜੇ।
ਹਾਂ, ਬਾਕੀ ਭਰਾਵੋ ਵੇਖਦੇ ਆ ਸਾਰੀ ਨਸਲ ਬਰੀਡਾਂ ਦਾ ਪਤਾ ਲੱਗ ਜਾਂਦਾ। ਮੱਝ ਜਿਹੜੀ ਦੁੱਧ ਵਾਲੀ ਆ 100 ਚੋਂ 100%।
ਬਾਕੀ ਸਮਝੋ
ਬਾਕੀ ਕਿ ਕੋਈ ਸਾਈਂ ਮੇਰਾ ਵੀਰ ਕੋਈ ਚੰਗਾ ਇਹਨੂੰ ਮਿਲ ਗਿਆ, ਠੀਕ ਆ ਜੀ, ਉੱਤੇ ਪੂਰੀ ਬਿਲਕੁਲ ਚੰਗੀ ਕੇਅਰ ਕਰਨ ਵਾਲਾ ਤੇ ਮੱਝ ਕਿਸੇ ਪਾਸਿਓਂ ਨਹੀਂ ਖੁੰਝਦੀ ਕਿ ਦੁੱਧ ਵਾਲੇ ਪਾਸਿਓਂ ਵੀ ਪੂਰੀ ਕਰਮ ਵਾਲੀ, ਠੀਕ ਹੈ ਜੀ, ਲਹਿਰਾਂ ਬਹਿਰਾਂ ਕਰ ਦਊਗੀ। ਤੇ ਬਾਕੀ ਪ੍ਰੋਪਰ ਤੁਸੀਂ ਦੇਖ ਹੀ ਲਿਆ, ਬਹੁਤ ਖੂਬਸੂਰਤ ਝੋਟੀ ਵੀ ਮੰਨਦੇ ਆ, ਪੱਖ ਝੋਟੀ ਵਿੱਚ ਵੀ ਆ, ਪਰ ਮੱਝਾਂ ਵਿੱਚ ਵੀ ਤੁਸੀਂ ਮੰਨ ਲਓ ਵੀ ਤੀਜੇ ਸੂਬੇ ਨੇ ਸੂਣਾ, ਠੀਕ ਆ।
ਬਹੁਤ ਸੋਹਣੀ ਨੀਲੀ ਦੇ ਵੀ ਸੰਧੂ ਸਾਹਿਬ ਕੰਮ ਕਰਨਾ ਹੋਵੇ ਨਾ, ਕਿਉਂਕਿ ਮੁੱਛ ਵੀ ਬੱਗੀ ਆ ਥੱਲਿਓਂ ਠੋਡੀ, ਅੱਖਾਂ 'ਚ ਬੱਲ ਹੈਗਾ, ਪਿਛਲੇ ਪੈਰ ਧੋਤੇ ਆ ਗਏ ਹਲਕੇ, ਤੇ ਜਿਹੜਾ ਬਾਡੀ ਸਟਰਕਚਰ ਆ ਪੂਰਾ ਨੀਲੀ ਵਾਲਾ ਇਹਦਾ।
ਹਾਂ ਹਾਂ, ਠੀਕ ਆ ਬਾਈ।
ਹਾਂ, ਤੇ ਜੇ ਕਿਤੇ ਸੰਧੂ ਸਾਹਿਬ ਜਿੰਨਾ ਪਿੱਛੋਂ ਉੱਚੀ ਹੈ ਨਾ, ਪੂਰੀ ਝੋਟੀ ਭਰੀ ਹੁੰਦੀ ਤਾਂ ਇੱਕ ਚੀਜ਼ ਸੀ।
ਹੂੰ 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 ਹਾਂ, ਬਿਲਕੁਲ ਜੀ।
ਤੇ ਜਿਹੜਾ ਲੇਵਾ ਬਿਲਕੁਲ ਵਲੈਤ ਵਾਲਾ ਗਾਵਾਂ ਵਰਗਾ। ਅਜੇ ਝੋਟੀ ਹੋਰ ਬਣੂਗੀ, ਹਜੇ ਕੱਲ ਦੀ ਆ ਕੇ ਥੋੜਾ ਇਹਨੇ ਜੀ ਨਹੀਂ ਲਾਇਆ, ਪੱਠੇ ਪੁੱਠੇ ਘੱਟ ਖਾਦੇ ਆ।
ਹੂੰ ਹੂੰ
ਜੇ ਪੂਰੀ ਰੱਜ ਜਾਂਦੀ ਤਾਂ ਫਿਰ ਤਾਂ ਬਿਲਕੁਲ ਅੱਜ ਜਿਹੜੀ ਦਿੱਖ ਸੀ ਹੋਰ ਹੁੰਦੀ। ਅਜੇ ਜਿਹੜੀਆਂ ਢਿੱਲਾਂ ਢੁੱਲਾਂ ਇਹਦੇ ਵਿੱਚ ਬਹੁਤ ਆ, ਢਿੱਲ ਲੇਵੇ 'ਚ ਬਹੁਤ ਜ਼ਿਆਦੀ ਆ।
ਬਿਲਕੁਲ ਬਿਲਕੁਲ। ਹੂੰ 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 ਨਹੀਂ, ਬਹੁਤ ਚੰਗੀ ਆ।
ਹੂੰ ਹੂੰ
ਹਰਵੇਲੇ ਦਾ ਮੁੱਲ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਝੋਟੀ ਅੱਜ ਆਪਾਂ?
ਮੁੱਲ ਸੰਧੂ ਸਾਹਿਬ ਜੇ ਤਾਂ ਕਿਤੇ ਸੰਭੀ ਸਭਾਈ ਹੁੰਦੀ ਤਾਂ ਸੂਹ ਸੁਆ ਕਰਕੇ ਭਾਵੇਂ ਡੇਢ ਦੀ ਵੀ ਵੇਚਦੀ, ਪਰ ਇਸ ਟਾਈਮ ਮੁੱਲ ਇਹਦਾ 1.17, ਉਹਦੇ ਚ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਆਹ ਆਹ ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵੈਸੇ ਚਲੋ ਛੱਡਣ ਵਾਲੀ ਸ਼ੈ ਨਹੀਂ ਗੀ, ਬਾਕੀ ਮਾਲ ਸਾਰੇ ਭਰਾ ਰੂਟੀਨ ਦੇ ਵਿੱਚ ਤੁਸੀਂ ਖਰੀਦਦਾਰੀ ਕਰਦੇ ਹੋ। ਬਾਕੀ ਚੰਗੀ ਆ ਝੋਟੀ, ਕਿਸੇ ਭਰਾ ਨੇ ਚਲੋ ਇਹ ਤੋਂ ਗਾਂਹ ਕੋਈ ਨਸਲ ਬਰੀਡ ਤੇ ਕੰਮ ਕਰਨਾ, ਵੈਸੇ ਹੁਣ ਨਹੀਂ ਆਪਾਂ ਨੂੰ ਪਤਾ, ਨੀਲੀ ਰਾਵੀ ਦਾ ਸੀਮਨ ਹੋਇਆ ਤੇ ਬਹੁਤ ਵਧੀਆ ਰਿਜ਼ਲਟ ਵੀ ਪਾਉਣ ਦੀ ਸੰਭਾਵਨਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਟਾਈਮ ਕੋਈ ਭਰਾ ਚੰਗਾ ਕੰਮ ਕਰ ਸਕਦਾ, ਠੀਕ ਹੈ, ਇਸ ਮਹਿ ਤੋਂ, ਕਿਉਂਕਿ ਚੰਗੀ ਬਲੱਡ ਲਾਈਨ ਜਾਪਦੀ ਆ, ਚੰਗੇ ਰਵੇ ਦੇ ਵਿੱਚੋਂ ਆ। ਥਣ ਚੱਡਾ ਕਰਮ ਵਾਲੀ ਵੇਖੋ ਤੁਸੀਂ, ਬਿਲਕੁਲ ਆਪਾਂ ਕਹਿ ਦਿੰਦੇ ਵੀ ਧੁੰਨ ਤੋਂ ਲੈ ਕੇ ਸੂਨ ਨਾਲ ਜਿਹੜਾ ਲੇਵਾ ਬਣਾਈ ਖੜੀ ਆ, ਠੀਕ ਆ ਜੀ। ਹਜੇ ਭਰਨਾ ਲੇਵਾ ਪੰਜਾਂ ਦਿਨਾਂ ਦੇ ਵਿੱਚ ਦੋਸਤੋ ਚੰਗੀ ਖਾਸੀ ਤਿਆਰੀ ਉਹ ਕਰ ਲੂਗੀ, ਠੀਕ ਆ।
ਬਹੁਤ ਸੋਹਣੀ ਸੰਧੂ ਸਾਹਿਬ ਤਿਆਰੀ ਕਰੂਗੀ।
ਤੇ
ਬਾਕੀ ਆਪਾਂ ਫੇਰ ਮੈਂਸ਼ਨ ਕਰ ਦਿੰਨੇ ਆ, ਉਹਨਾਂ ਬੰਦਿਆਂ ਕੋਲੇ ਪ੍ਰੋਪਰ ਨੀਲੀ ਦਾ ਮਾਲ ਆ, ਵੱਡੀ ਤੋਂ ਵੱਡੀ ਮੱਝ।
ਹੂੰ ਹੂੰ ਨਾ ਠੀਕ ਆ।
ਕੋਈ ਵੀ ਜੇ ਆਪਾਂ ਦਲਾਲ ਨਾਲ ਗਿਆ ਜਾਂ ਦੋ ਚੌਂ ਤੋਂ ਪੁੱਛਿਆ ਵੀ ਇਸ ਘਰ ਤੋਂ ਅਸੀਂ ਮੱਝ ਲੈਣੀ ਹੈ, ਬਾਹਰੋਂ ਖੜਿਆ ਬੰਦਿਆਂ ਨੇ ਦੱਸਦਾ ਕਿ ਇਹਨਾਂ ਦੀਆਂ ਮੱਝਾਂ 15 16 ਤੋਂ ਘੱਟ ਜਿਹੜਾ ਨਹੀਂ ਦਿੰਦੀਆਂ। ਆ ਪ੍ਰੋਪਰ ਵੀਡੀਓ ਹੈਗੀਆਂ,
ਬਾਕੀ ਬਾਈ ਭਾਈ ਲਾਗੇ ਬੰਨੇ ਦੇ ਭੈਣ ਭਰਾਵਾਂ ਨੂੰ ਨਾਰਮਲ ਪਤਾ ਹੁੰਦਾ ਜਿਨ੍ਹਾਂ ਦੇ ਘਰੇ ਚੰਗੇ ਪਸ਼ੂ ਹੋਣ।
ਤਕਰੀਬਨ ਪਤਾ ਹੁੰਦਾ ਸੰਧੂ ਸਾਹਿਬ, ਜਿਹੜੇ ਪਸ਼ੂ ਬੰਦੇ ਸੰਭਾਲਦੇ ਉਹਨਾਂ ਦਾ ਵੀ ਏਰੀਏ 'ਚ ਪਤਾ ਹੁੰਦਾ ਵਾ, ਜਿਹੜਾ ਨਹੀਂ ਸੰਭਾਲਦਾ ਉਹਨਾਂ ਦਾ ਵੀ ਪਤਾ ਹੁੰਦਾ।
ਆ ਆ ਪਤਾ, ਬਿਲਕੁਲ ਬਿਲਕੁਲ ਸਹੀ ਗੱਲ ਆ ਵੀਰ, ਬਿਲਕੁਲ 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 ਬਿਲਕੁਲ।
ਬਾਕੀ ਚਲੋ ਅੱਗੇ ਕਿਸਮਤ ਜਿਹਦੇ ਭਾਗਾਂ 'ਚ ਹੋਊਗੀ, ਹਨਾ।
ਔਰ ਦੋਸਤੋ ਵੈਸੇ ਹੀਰੇ ਕਰਮ ਵਾਲੇ, ਠੀਕ ਹੈ ਜੀ, ਘਰ ਘਰ ਨਹੀਂ ਖਲੋਤੇ ਗੇ।
ਤੇ ਬਹੁਤ ਚੰਗੀ ਆ।
ਬਾਕੀ ਮੇਰਾ ਵੀਰ ਕੋਈ ਸ਼ੌਂਕ ਰੱਖਦਾ ਤੇ ਇਹ ਤੋਂ ਗਾਂਹ ਕੰਮ ਚਲਾ ਸਕਦਾ, ਚੰਗੀ ਬਰੀਡ ਤੇ ਕੰਮ ਕਰ ਲਓਗੇ ਤੇ ਵਾਧੇ ਦਾ ਸੌਦਾ। ਬਾਕੀ ਪਤਾ ਨਹੀਂ ਕਰਮ ਵਾਲੀ ਕਿੰਨਾ ਕੁ ਦੁੱਧ ਭਰਾ ਦੇ ਇਸ ਬਿਲਕੁਲ ਲੈਕਟੇਸ਼ਨ ਦੇ ਵਿੱਚ।
ਇਹ ਵੇਖੋ ਸਮੁੰਦਰ ਆ ਜੀ, ਬਹੁਤ ਹੀ ਗਹਿਰਾ, ਇਹਨੂੰ ਨਾਪਿਆ ਨਹੀਂ ਜਾਂਦਾ।
ਆ
ਚੰਗੀ ਸਾਂਭ ਸੰਭਾਲ ਕਰਦੀ ਹੈ ਸੰਧੂ ਸਾਹਿਬ, 16 17 ਨਹੀਂ ਤਾਂ 14 15 ਦੁੱਧ ਥੋੜਾ ਨਹੀਂ ਹੁੰਦਾ, ਬਹੁਤ ਹੁੰਦਾ।
ਬਿਲਕੁਲ ਜੀ ਬਿਲਕੁਲ। ਆ ਹਰਵੇਲ ਆਪਣੇ ਕੋਲ ਵੈੜ ਆ ਗਈ ਇੱਕ, ਇਹ ਵੀ ਗੱਭਣ,
ਬਿਲਕੁਲ ਜੀ। HF ਕਿਤੇ ਨਾ ਕਿਤੇ ਥੋੜੀ ਕ੍ਰਾਸ ਆ, ਤੇ ਬਹੁਤ ਸੋਹਣੀ ਬਣੀ ਥਣੀ ਕਰਮ ਵਾਲੀ, ਭਲਵਾਨਾਂ ਵਾਲਾ ਤੋਰਾ ਬਿਲਕੁਲ।
ਠੀਕ ਆ ਜੀ। ਹੂੰ ਲਓ ਵੀ ਕਰੋ ਚੈੱਕ।
ਵੈਸੇ ਤਿਆਰੀ ਕਰਨ ਵਾਲੀ ਥੱਲਿਓਂ ਪੂਰੀ ਡਟੀ ਖੜੀ ਆ, ਠੀਕ ਆ ਜੀ। ਲੈ ਜਾਓ ਤੇ ਲੈ ਜਾਓ ਕੋਈ 2-4 ਦਿਨ।
ਬਾਕੀ ਅਜੇ ਸੰਧੂ ਸਾਹਿਬ ਦਿਨ ਖੜੂਗੀ 5-4 ਸ਼ਾਇਦ ਆਉਂਦਿਆ, ਪਰ ਗੱਲ ਕਰੀਏ ਇਹਦੇ ਠੰਡੇਪਨ ਦੀ, ਸੁਭਾਅ ਦੀ, ਬਿਲਕੁਲ ਨਿੱਗਰ, ਬਹੁਤ ਸੋਹਣੀ
ਹੂੰ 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 ਆ ਲਓ ਜੀ, ਠੀਕ ਆ। ਸੋ ਪੂਰਾ ਬਾਡੀ ਸਟਰਕਚਰ, ਹਵਾਨਾ ਚੱਡਾ ਵੇਖੋ ਦੋਸਤੋ, ਖੁੱਚਾਂ ਤੋਂ ਬਿਲਕੁਲ ਉੱਪਰ ਫਿਕਸ ਹਵਾਨਾ ਚੱਡਾ।
ਲੇਵਾ ਲੂਆ ਹਨਾ, ਬਹੁਤ ਭਰਿਆ ਨੇ।
ਆਹ ਦੇਖੋ, ਫਿਕਸ ਹਵਾਨਾ ਚੱਡਾ, ਕੋਈ ਇਹਨੂੰ ਲੱਤ ਛੱਡਦਾ ਨਹੀਂਗਾ।
ਆ ਦੇਖੋ, ਬਿਲਕੁਲ ਕੋਈ ਲੱਤ ਛੱਡਣੀ, ਕੋਈ ਮਸਟੈਟਸ ਦਾ ਡਰ ਨਹੀਂ ਇਸ ਲੇਵੇ ਨੂੰ ਹਨਾ।
ਆਹ ਦੇਖੋ,
ਥਾਣ ਮੁੱਠੀ ਵਾਲਾ, ਬਿਲਕੁਲ ਮੁੱਠੀ ਵਾਲਾ ਥਾਣ ਆ, ਕੁਆਲਿਟੀ ਆ, ਜੰਮੀ ਬਲੀ ਆ, ਕੋਈ ਲਿੱਸੀ ਫਿੱਕੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਦੁੱਧ ਸੰਧੂ ਸਾਹਿਬ 21 ਲੀਟਰ ਇਹਨੇ ਪਹਿਲਾਂ ਨੇ ਭਰਾਇਆ ਇਹਦੇ ਓਨਰ ਦੇ ਮੁਤਾਬਕ।
ਠੀਕ ਆ।
ਬਾਕੀ ਚਲੋ 20 ਪਲੱਸ ਚੱਲਣ ਦਾ ਇਹਦਾ ਹੱਕ ਬਣਦਾ ਵੀ ਆ, ਕਿਉਂਕਿ ਮਾੜੀਆਂ ਤੋਂ ਮਾੜੀਆਂ ਵੱਛੀਆਂ ਵੀ 14 15 13 14 ਦੇਈ ਜਾਂਦੀਆਂ।
ਹੂੰ ਹੂੰ ਹੂੰ
ਇਹਦੀ ਕੋਈ ਜਾਤ ਨਸਲ ਆ ਤੇ ਜਿਹੜਾ ਭਾਂਡਾ ਉਹ ਵੀ ਆਪਾਂ ਨੂੰ ਦਿਸਣ ਦਿਆ।
ਸਹੀ ਹੈ, ਬਿਲਕੁਲ ਫਿਕਸ। ਲਓ ਦੋਸਤੋ, ਕੋਈ ਢਲਕਵਾਂ ਲੇਵਾ ਨਹੀਂਗਾ, ਫਿਕਸ ਹਵਾਨਾ ਚੱਡਾ, ਜਿਵੇਂ ਆਪਾਂ ਤੋੜ ਕੇ ਦਿਖਾ ਰਹੇ ਹਾਂ, ਨਹੀਂ ਤੇ ਪਸ਼ੂ ਦਾ ਠੀਕ ਆ ਸੱਜੇ ਖੱਬੇ ਸੱਜੇ ਖੱਬੇ ਹਵਾਨਾ ਵੀ ਵੱਜਣਾ ਚਾਹੀਦਾ।
ਬਹੁਤ ਸੋਹਣੀ ਆ, ਨਿੱਗਰ, ਠੰਡੀ ਪੂਰੀ,
ਫਿਕਸ ਹਵਾਨਾ ਚੱਡਾ ਇਹਨੂੰ ਕਹਿ ਦਿੰਦੇ ਆਪਾਂ, ਠੀਕ ਆ ਜੀ। ਤੇ ਭਲਾ ਭੁਲਾ ਨਾਰਮਲੀ ਪਾਈਆਂ ਨੇ ਵੈੜ ਨੇ, ਉਹ ਤੁਹਾਨੂੰ ਦੇਸੀ ਪੈਣੀਆਂ ਨੇ।
ਚੱਕਣ ਡਈ ਆ,
ਬਾਕੀ ਪੇਟ ਪੂਟ ਵਾਲੇ ਪਾਸਿਓਂ, ਵਜਨ ਵਾਲੇ ਪਾਸਿਓਂ ਕਰਮ ਵਾਲੀ ਗੁਲਾਈ ਆ, ਠੀਕ ਆ ਜੀ, ਪੂਰੀ ਸਾਰੇ ਪਾਸਿਓਂ।
ਪੂਰੀ ਆ, ਬਹੁਤ ਸੋਹਣੀ ਆ।
ਤਾਂ ਦੁੱਧ ਟਾਪ ਲਾਊਗੀ, ਹੋ ਸਕਦਾ 20 ਤੱਕ, ਨਹੀਂ ਤੇ 20 ਤੋਂ ਪਲੱਸ ਵੀ ਲਾ ਦੂਗੀ ਟਾਪ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ ਚੱਲਣਾ ਨਿੱਗਰ ਲੇਵਾ, ਜਿਹੜਾ ਨਿੱਗਰ ਲੇਵਾ ਉਹਨੇ ਦੁੱਧ ਸੰਧੂ ਸਾਹਿਬ ਕੱਢਣਾ, ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਆਪਾਂ ਨੂੰ।
ਹਾਂ ਹਾਂ ਬਿਲਕੁਲ ਜੀ,
ਫਿਰ ਪੁੱਠਾ ਵੇਖੋ, ਪੂਰੀ ਬੌਣ ਇਹਦੀ ਜਿਹੜੀ ਆ, ਰੀੜ ਦੀ ਹੱਡੀ ਪੂਰੀ ਪੱਧਰ ਆ, ਕੋਈ ਇਹ ਨਹੀਂ ਕਿ ਚੱਕੀ ਆ ਜਾਂ ਡਾਉਣ ਆ।
ਹਾਂ ਸਹੀ ਹੈ ਜੀ।
ਬਹੁਤ ਸੋਹਣੀ ਆ, ਜੇ ਭਲਾ ਪਾਊਗੀ ਹੋਰ ਤੇ ਹੋਰ ਖੁੱਲੂਗੀ।
ਲਓ ਵੀ ਦੋਸਤੋ, ਠੀਕ ਆ ਜੀ। ਤੇ ਇਹ ਦੋਸਤੋ ਵੈੜ ਵੀ ਅੱਜ ਫੋਰ ਸੇਲ ਆ,
ਬਾਕੀ ਸੰਧੂ ਸਾਹਿਬ ਇਹਨੂੰ ABC ਦਾ ਸੀਮਨ ਰਖਵਾਇਆ ਉਹਨਾਂ ਨੇ ਅੱਗੋਂ।
ਠੀਕ ਹੈ ਜੀ।
ਹੁਣ ਦੇਖੋ ਜੇ ਤਾਂ ਵੱਛੀ ਆ ਜੇ ਤਾਂ ਹੋਰ ਵਧੀਆ ਗੱਲ ਆ।
ਬਿਲਕੁਲ ਜੀ ਬਿਲਕੁਲ। ਚਲੋ ਵੈਸੇ ਕੁਦਰਤੀ ਗੱਲਬਾਤ ਹੈ ਜੀ, ਵੱਛੀ ਆ ਗਈ ਤੇ ਭਰਾ ਕੋਈ ਕੇਅਰ ਕਰ ਲੂਗਾ ਚੰਗੀ ਹੋਰ ਹੁੰਦੀ ਤੇ।
ਬਾਕੀ ਚਲੋ ਵੇਖੋ ਸੰਧੂ ਸਾਹਿਬ, ਇਹ ਕਿਸਮਤ ਹੁੰਦੀ ਬੰਦੇ ਦੀ, ਅੱਗੇ ਜੋ ਵੀ ਆ, ਬਾਕੀ ਦੁੱਧ ਚੰਗਾ ਦਊਗੀ।
ਹਾਂ ਲਓ ਦੋਸਤੋ, ਅੱਜ ਦੋਵੇਂ ਜਿਹੜੇ ਐਨੀਮਲ ਆ ਦੋਵੇਂ ਕਮਾਲ ਦੇ ਆ, ਬਹੁਤ ਖੂਬਸੂਰਤ ਆ, ਵੈਸੇ ਪਸ਼ੂ ਚੰਗੇ ਆ। ਕਿਸੇ ਭਰਾ ਨੇ ਝੋਟੀ ਦਾ ਜਾਂ ਮੱਝ ਦਾ ਸ਼ੌਂਕ ਆ ਤੇ ਤੁਸੀਂ ਹੱਥ ਪਾ ਸਕਦੇ ਹੋ, ਮੱਝ ਵੀ ਨਹੀਂ ਛੱਡਣ ਵਾਲੀ ਗੀ। ਚਲੋ ਬਾਕੀ ਜਿਹੜੇ ਪਾਰਖੂ ਵੀਰ ਖਿਡਾਰੀ ਉਹਨਾਂ ਨੂੰ ਵੇਖਦਿਆਂ ਸਾਰ ਪਤਾ ਲੱਗ ਜਾਂਦਾ, ਠੀਕ ਆ।
ਬਿਲਕੁਲ ਬਹੁਤ ਸੋਹਣੀ ਵੱਛੀ ਆ, ਕੋਈ ਸ਼ੱਕ ਨਹੀਂ, ਨਵੀਂ ਵੱਛੀ ਆ, ਚਾਰੂ ਆ, ਜਿਹੜਾ ਪਸ਼ੂ ਚਾਰੂ ਸੰਧੂ ਸਾਹਿਬ ਦੁੱਧ ਉਹਨੇ ਦੇਣਾ ਹੀ ਦੇਣਾ, ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਇਹ ਵੱਛੀ ਦੁੱਧ ਨਾ ਦੇਵੇ।
ਹਾਂ ਆ ਬਿਲਕੁਲ, ਹਾਂ
ਬਾਕੀ ਆਪਣੀ ਪਰਖ ਨਰਖ ਮੇਰਾ ਵੀਰ ਕਰਕੇ ਲੈ ਕੇ ਜਾਇਆ ਕਰੋ ਪਸ਼ੂ ਦੀ, ਤੁਸੀਂ ਪੈਸੇ ਭਰਨੇ ਹੁੰਦੇ ਆ।
ਹਾਂ
ਚਲੋ ਆਨਲਾਈਨ ਵੀ ਸੌਦਾ ਕਰੋ, ਪਰ ਫਿਰ ਵੀ ਕਿਤੇ ਨਾ ਕਿਤੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਆ ਬਿਲਕੁਲ ਜੀ।
ਵੇਖੋ ਜੀ, ਵਪਾਰੀ ਨੇ ਵੀ ਅੱਗੋਂ ਪੈਸੇ ਲਾ ਕੇ ਲਿਆਂਦੇ ਹੁੰਦੇ ਆ, ਤਾਂ ਤੁਸੀਂ ਵੀ ਪੈਸੇ ਲਾ ਕੇ ਹੀ ਲੈ ਕੇ ਜਾਣੀ ਹੁੰਦੀ ਚੀਜ਼, ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
1000 2000 ਕਿਰਾਇਆ ਪੱਟ ਕੇ ਆ ਜਾਓ, ਚਾਹੇ ਟਾਈਮ ਨਹੀਂ ਵੀ ਹੈ, ਟਾਈਮ ਕੱਢ ਕੇ ਆਓ, ਤਸੱਲੀ ਕਰਕੇ ਲੈ ਕੇ ਜਾਓ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਠੀਕ ਆ।
ਬਾਕੀ ਸੰਧੂ ਸਾਹਿਬ ਜੱਗ ਨਹੀਂ ਜਿੱਤਿਆ ਜਾਂਦਾ, ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਆ, ਆਮ ਸੁਣਿਆ ਕਹਾਵਤ ਕਿ ਕਹਿ ਨਹੀਂ ਸਕਦੇ ਆਪਾਂ ਆਪਣੇ ਆਡੀਅੰਸ ਆ, ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ।
ਆ ਹਾਂ। ਹਾਂ ਹਾਂ,
ਸੰਧੂ ਸਾਹਿਬ, ਸਾਨੂੰ ਪਤਾ ਕਿ ਸਾਨੂੰ 70% ਲੋਕ ਸਪੋਰਟ ਕਰਦੇ ਆ, 30% ਨਹੀਂ ਵੀ ਕਰਨਗੇ, ਸਾਡੀ ਸਿਹਤ ਤੇ ਕੋਈ ਬੜਾ ਅਸਰ ਨਹੀਂ ਹੈ।
ਬਿਲਕੁਲ। ਹੂੰ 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 ਬਿਲਕੁਲ
70-75% ਸਾਨੂੰ ਪਤਾ ਸਾਡੇ ਨਾਲ ਪਬਲਿਕ ਖੜੀ ਹੈ।
ਬਿਲਕੁਲ।
ਤਾਂ ਵੇਖੋ, ਹਾਂ, ਪੰਜੇ ਉਂਗਲਾਂ ਆਪਣੀਆਂ ਬਰਾਬਰ ਨਹੀਂ, ਠੀਕ ਹੈ, ਕਿਸੇ ਨੇ ਕਿਸੇ ਨੇ ਕੁਛ ਨਾ ਕੁਛ ਕਹਿਣਾ ਹੁੰਦਾ। ਤੇ ਬਾਕੀ ਵੀਰ ਮੇਰਾ, ਜਿਹਨੂੰ ਕਿਸੇ ਨੂੰ ਕੋਈ ਕਮੈਂਟਾਂ 'ਚ ਪ੍ਰੋਬਲਮ ਆ, ਉਹ ਡਾਇਰੈਕਟਲੀ ਬਾਈ ਫੇਸ ਮੇਰੇ ਨਾਲ ਗੱਲ ਕਰੋ, ਠੀਕ ਹੈ।
ਹੂੰ
ਜੇ ਕਿਸੇ ਨੂੰ ਕੋਈ ਮੇਰੇ ਤੋਂ ਇਸ਼ੂ ਆ ਜਾਂ ਪ੍ਰੋਬਲਮ ਆ, ਮੇਰੇ ਨਾਲ ਡਾਇਰੈਕਟ ਗੱਲ ਕਰੋ, ਕਮੈਂਟਾਂ ਨਾਲ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ ਸਾਡੀ ਸਿਹਤ ਤੇ, ਠੀਕ ਹੈ।
ਹੂੰ,
ਸੰਧੂ ਸਾਹਿਬ, ਇਹ ਛੋਟੀਆਂ ਮੋਟੀਆਂ ਜਿਹੜੀਆਂ ਨੋਕ ਝੋਕ ਚੱਲਦੀਆਂ ਰਹਿਣੀਆਂ।
ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਨੂੰ ਕੋਈ ਤੰਗੀ ਪੇਸ਼ੀ ਆ ਮੇਰੇ ਤੋਂ, ਹਨਾ, ਕਿ ਜਾਂ ਮੈਂ ਕੋਈ ਗਲਤ ਕੀਤਾ ਕਿਸੇ ਨਾਲ, ਡਾਇਰੈਕਟ ਮੇਰੇ ਨਾਲ ਗੱਲ ਕਰੋ।
ਹਾਂ, ਹੂੰ ਹੂੰ, ਬਿਲਕੁਲ ਜੀ,
ਬਾਕੀ ਇੱਕ ਫੇਕ ਆਈਡੀ ਤੋਂ ਨਾ ਕਰਿਆ ਕਰੋ, ਪਰਸਨਲ ਆਈਡੀ ਤੋਂ, ਕਿਉਂਕਿ ਜਦੋਂ ਮੈਂ ਤੁਹਾਨੂੰ ਰਿਪਲਾਈ ਦਿੰਦਾ, ਬੇਸ਼ੱਕ ਮੈਂ ਗਾਲ ਕੱਢ ਕੇ ਤੁਹਾਨੂੰ ਰਿਪਲਾਈ ਦਿੰਦਾ, ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਆਪਣੀ ਆਈਡੀ ਤੋਂ ਦਿੰਦਾ, ਤਾਂ ਮੇਰੀ ਆਈਡੀ ਨੂੰ ਸਾਰੇ ਜਾਣਦੇ ਆ, ਠੀਕ ਹੈ ਸੰਧੂ ਸਾਹਿਬ।
ਸਹੀ ਹੈ ਜੀ। ਹੂੰ,
ਬਾਕੀ ਏਜ ਹੋ ਗਈ ਆਪਣੀ ਹੁਣ, ਬੱਚੇ ਜਵਾਨ ਹੋ ਗਏ ਆ, ਠੀਕ ਹੈ, ਮੁੰਡਾ ਜਵਾਨ ਹੋਇਆ ਪਿਆ, ਠੀਕ ਹੈ, ਤੇ ਮੇਰੇ ਵੱਸ ਦੀ ਗੱਲ ਨਹੀਂ ਹੈ, ਤੇ ਕੋਈ ਗੱਲ ਨਹੀਂ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਕੋਈ ਗੱਲ ਨਹੀਂ, ਆਹੋ ਚਲੋ ਕੋਈ ਗੱਲ ਨਹੀਂ। ਇਹ ਭੈਣ ਭਰਾ ਇਸ਼ਾਰੇ ਬਹੁਤ ਹੁੰਦਾ, ਸਮਝਦਾਰ ਨੇ ਸਾਰੇ।
ਹਾਂ, ਇਸ਼ਾਰੇ ਵਾਧੂ ਆ।
ਤੇ ਲਓ ਦੋਸਤੋ, ਬਿਲਕੁਲ ਕਿਸੇ ਕਿੱਤੇ ਦੇ ਰਿਲੇਟਡ ਕੋਈ ਕਮੈਂਟ ਕੀਤਾ ਜਾਵੇ, ਠੀਕ ਹੈ ਜੀ, ਕੋਈ ਕਿਸੇ ਗੱਲ ਦੇ ਵਿੱਚ ਕਿੰਤੂ ਪਰੰਤੂ ਹੋਈ ਆ ਤੇ ਸਿੱਧੀ ਡਾਇਰੈਕਟ ਕਾਲ ਕੀਤੀ ਜਾਵੇ।
ਬਾਕੀ ਸੰਧੂ ਸਾਹਿਬ, ਜਿੰਨੇ ਘਰੇ ਬੱਕਰੀ ਨਹੀਂ ਰੱਖੀ ਹੁੰਦੀ, ਉਹ ਵੀ ਰਜਾਈ 'ਚ ਬਹਿ ਕੇ ਕਮੈਂਟ ਕਰਦਾ।
ਹਾਂਜੀ ਹਾਂਜੀ,
ਆਓ ਸਵੇਰੇ 4-5 ਵਜੇ ਉੱਠੋ, ਰਾਤ ਨੂੰ 10-11 ਵਜੇ ਸ਼ੈੱਡ ਦੇ ਵਿੱਚ ਸਾਰਾ ਦਿਨ।
ਇਸ ਤਰ੍ਹਾਂ ਹੀ ਆ ਜੀ, ਬਿਲਕੁਲ
ਕਈ ਵਾਰ ਨਾ ਮੂੰਹ ਤੇ ਰਜਾਈ ਲਈਦੀ, ਕਈ ਵਾਰ ਉਹਦੇ ਚੋਂ ਵੀ ਸਮੈਲ ਆਉਂਦੀ ਹੈ ਕਿ ਯਾਰ ਕਿਤੇ ਹੱਥ ਲੱਗਾ ਰਹਿ ਗਿਆ।
ਇਸ ਤਰ੍ਹਾਂ ਹੀ ਆ ਵੀਰ, ਬਿਲਕੁਲ। ਲਓ ਦੋਸਤੋ, ਕੋਈ ਪਸ਼ੂ ਵਪਾਰ ਦਾ ਕਿੱਤਾ ਕੋਈ ਸੌਖਾ ਨਹੀਂ, ਗੱਲਬਾਤ ਹੈਗੀ ਕਿ ਕਈ ਵਾਰ ਮੰਦੇ ਚੰਗੇ ਪੈਂਦੇ ਆ, ਅੱਗੋਂ ਹੀ ਆਉਂਦੇ ਆ, ਘਰਾਂ ਦੇ ਵਿੱਚ ਹੀ ਆਉਂਦੇ ਆ, ਪਰ ਇੱਕ ਵਪਾਰੀ ਦਾ ਤਾਂ ਬਹਾਨਾ ਬਣ ਜਾਂਦਾ ਵਿੱਚੋਂ 2-4 ਹਜ਼ਾਰ ਰੁਪਈਆ ਕੋਈ ਪ੍ਰੋਫਿਟ ਲੈਣਾ, ਕੋਈ ਬਾਹਲਾ ਲੰਮਾ ਚੌੜਾ ਜਿਹੜਾ ਕੰਮ ਨਹੀਂਗਾ।
ਤਾਂ ਇਹ ਸੱਜਣੋ ਤੁਹਾਡੇ ਘਰਾਂ, ਬਿਲਕੁਲ
ਫਿਲਹਾਲ ਉਹ ਜਿਹੜੀ ਗੱਲਬਾਤ ਆ ਵੀ ਠੱਗ ਠਠੋਰ ਤੇ ਇਹ ਗੱਲਾਂ ਬਾਤਾਂ ਵਪਾਰੀ ਦੇ ਹਿੱਸੇ ਆਉਂਦੀਆਂ, ਜਿਹੜਾ ਕੋਈ ਘਰ ਵਾਲਾ ਵੇਚ ਜਾਂਦਾ ਉਹ ਵੀਰ ਵੇਚ ਕੇ ਪੈਸੇ ਜੇਬ 'ਚ ਪਾ ਕੇ ਇੱਕ ਸਾਈਡ ਤੇ ਹੋ ਜਾਂਦਾ। ਮੰਦਾ ਚੰਗਾ ਪਸ਼ੂ ਵੀ ਕੇਰਾਂ ਵੀਰ ਵੇਚ ਦਿੰਦੇ, ਕੇਰਾਂ ਲੋੜ ਹੁੰਦੀ ਹੈ ਚੰਗਾ ਪਸ਼ੂ ਵੀ ਨਿਕਲਦਾ ਵਪਾਰ ਲੈਣ 'ਚ, ਇਹ ਨਹੀਂ ਵੀ ਸਾਰੇ ਮਾੜੇ ਪਸ਼ੂ ਨਿਕਲਦੇ ਆ, ਚੰਗੇ ਵੀ ਨਿਕਲਦੇ ਆ। ਜਦੋਂ ਕਿਸੇ ਨੂੰ ਲੋੜ ਹੁੰਦੀ ਆ ਚੰਗਾ ਪਸ਼ੂ ਵੀ ਵੀਰ ਕੋਈ ਆਪਦੀ ਗਰਜ ਪੂਰੀ ਕਰਦਾ ਸੇਲ ਕਰਕੇ, ਠੀਕ ਹੈ ਜੀ। ਇਹ ਮੇਰੇ ਵੀਰੋ ਅੱਗੋਂ ਇਸੇ ਤਰ੍ਹਾਂ ਹੀ ਆਉਣੇ ਆ ਤੇ ਇਸੇ ਤਰ੍ਹਾਂ ਹੀ ਜਾਣੇ ਆ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ, ਕਿਸਾਨ ਦੇ ਘਰੋਂ ਪਸ਼ੂ ਅਸੀਂ ਖਰੀਦਦੇ ਆ, ਵਾਪਸ ਕਿਸਾਨ ਹੀ ਸਾਡੇ ਘਰਾਂ 'ਚ ਪਸ਼ੂ ਲੈਣ ਆਉਂਦੇ ਆ।
ਹਾਂ
ਅਸੀਂ ਤਾਂ ਇੱਕ ਵਿਚੋਲੇ ਦੀ, ਯਾਨੀ ਕਿ ਕਹਿੰਦੇ ਨਾ, ਵਿਚੋਲਗਿਰੀ ਅਦਾ ਕਰਦੇ ਆ।
ਹਾਂ, ਬਿਲਕੁਲ ਜੀ, ਬਿਲਕੁਲ
ਸਾਡਾ 2-4 ਹਜ਼ਾਰ ਰੁਪਈਆ ਹੁੰਦਾ, ਉਹਦੇ ਵਿੱਚ ਇਹ ਨਹੀਂ ਵੀ ਸਾਨੂੰ ਸਾਰੀਆਂ ਦੇ ਕੇ ਹੀ ਜਾਂਦੀਆਂ, ਕੁਝ ਲੈ ਕੇ ਵੀ ਜਾਂਦੀਆਂ, ਆਉਂਦਿਆਂ ਮਰ ਵੀ ਜਾਂਦੀਆਂ।
ਬਿਲਕੁਲ। ਹਾਂ
ਸਾਨੂੰ ਠੱਗ ਕਹਿਣ ਤੋਂ ਪਹਿਲਾਂ, ਮੈਂ ਨਹੀਂ ਕਹਿੰਦਾ ਕਿ ਮੈਨੂੰ ਆਮ ਵਪਾਰੀਆਂ ਦੇ ਕਮੈਂਟਾਂ 'ਚ ਵੇਖੀਦਾ ਠੱਗ ਫਲਾਣੇ ਨੇ ਆਹ ਕਰਤਾ, ਫਲਾਣੇ ਆਹ ਕਰਤਾ।
ਹਾਂ, ਬਿਲਕੁਲ
ਉਹ ਦੇਖੋ ਸੱਜਣੋ, ਉਹਨੇ ਘਰੇ ਨਹੀਂ ਬਣਾਈ, ਤੁਹਾਡੇ ਹੀ ਭਰਾਵਾਂ ਦੇ ਘਰਾਂ 'ਚੋਂ ਚੀਜ਼ ਲੈ ਕੇ ਆਉਂਦੇ ਆ, ਤੁਹਾਡੇ ਹੀ ਘਰਾਂ 'ਚ ਵਾਪਸ ਜਾਂਦੀਆਂ।
ਬਿਲਕੁਲ। ਮੈਨੂੰ ਬਿਲਕੁਲ ਵੀਰ, ਬਿਲਕੁਲ।
ਕਿਤੇ ਸਾਡੀ ਪਰਖ ਨਰਖ 'ਚ ਹੋ ਸਕਦਾ ਵਾਧਾ ਘਾਟਾ ਹੋ ਜਾਂਦਾ ਹੋਵੇ, ਪਰ ਕਿਤੇ ਨਾ ਕਿਤੇ ਸਾਡੀ ਸੋਚ ਹੁੰਦੀ ਹੈ ਜਿਹੜਾ ਖਾਸ ਕਰਕੇ ਜਿਹੜਾ ਗਾਹਕ ਆ ਉਹਨੂੰ ਚੰਗੀ ਚੀਜ਼ ਪੇਸ਼ ਕਰੀਏ।
ਹਾਂ,
ਜੇ ਅਸੀਂ ਕਿਤੇ ਨਾ ਕਿਤੇ ਅਸੀਂ 50,000 ਦੀ ਚੀਜ਼ ਖਰੀਦੀ ਆ, ਜੇ ਸਾਨੂੰ ਘੱਟ ਲੱਗਦੀ ਹੈ ਤੇ ਅਸੀਂ ਉਹਦਾ ਰੇਟ 30,000 ਪਾਉਂਦੇ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ, ਇਦਾਂ ਹੀ ਆ।
ਇਹਦਾ ਮਤਲਬ ਉਹ ਚ ਕਮੀ ਆ, ਤਾਂ ਹੀ ਪਾਉਂਦੇ ਆ।
ਆਹ ਹੂੰ ਹੂੰ
ਤੇ ਅਸੀਂ 20,000 ਪੱਲਿਓਂ ਪਾਉਂਦੇ ਆ, ਫਿਰ ਵੀ ਅਸੀਂ 30,000 ਦਾ ਦਿੰਦੇ ਆ ਕਿ ਜਿਹੜਾ ਕਿਸੇ ਨੂੰ ਕੋਈ ਲਾਸ ਨਾ ਜ਼ਿਆਦਾ ਲੱਗੇ।
ਹੂੰ
ਬਾਕੀ ਵੀਰ ਮੇਰੇ ਨਾ ਕਮੈਂਟ ਕਰਨ ਲੱਗੇ ਥੋੜਾ ਬਹੁਤਾ ਸੋਚਿਆ ਕਰੋ, ਬਿਲਕੁਲ ਪਰਖ ਨਾਲ ਡਾਇਰੈਕਟ ਉਹਦੇ ਨਾਲ ਹਿੱਟ ਕਰਕੇ ਗੱਲ ਕਰੋ, ਦੋ ਬੰਦੇ ਇਕੱਠੇ ਕਰੋ, ਯਾਰ ਮੇਰੇ ਇਹਨੇ ਆਹ ਕੀਤੀ ਆ, ਹਨਾ।
ਬਿਲਕੁਲ ਜੀ ਬਿਲਕੁਲ। ਨਹੀਂ ਕੋਈ ਨਹੀਂ, ਹਾਂ ਬਸ ਜੀ ਬਸ, ਗੱਲ ਮੁੱਕਦੀ ਆ।
ਤੇ ਬਾਕੀ ਫੇਕ ਆਈਡੀ ਤੋਂ ਨਾ ਕਰਿਆ ਕਰੋ।
ਹਾਂ
ਇੱਕ ਸ਼ਬੇਗ ਸਿੰਘ, ਇੱਕ ਡਿੱਜ ਵਿਜੇ, ਹਨਾ, ਆਮ ਹੀ ਮੈਂ ਵੇਖਦਾ ਸਾਰੇ ਵਪਾਰੀਆਂ ਦੇ ਕਮੈਂਟਾਂ ਥੱਲੇ ਦੋ ਕੁ ਬੰਦੇ ਜਿਹੜੇ ਹਰ ਜਗ੍ਹਾ ਉਹ ਕੀ ਕਹਿੰਦੇ ਨੇ ਦਾਲ ਚ ਧਨੀਆ, ਹਨਾ, ਵੀ ਇਹਨਾਂ ਨੇ ਜ਼ਿਆਦਾ ਪਸ਼ੂ, ਸ਼ਾਇਦ ਉਹ ਬੰਦਾ ਸਾਹਮਣੇ ਆਵੇ, ਆ ਕੇ ਹਨਾ ਗੱਲ ਕਰੇ ਤੇ ਐਡਰੈਸ ਦੱਸੇ।
ਹਾਂ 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 ਹਾਂ। ਨਹੀਂ ਨਹੀਂ, ਸਾਹਮਣੇ ਆ ਕੇ ਗੱਲ ਕਰ ਲੈ, ਐਡਰੈਸ ਆਪਦਾ ਦੱਸ ਦੇ ਬੰਦਾ, ਐਡਰੈਸ ਦੱਸ ਦੇ ਆਪਦਾ, ਪਿੰਡ ਥਾਂ ਟਿਕਾਣਾ ਦੱਸ ਦੇ।
ਬਾਕੀ ਜਦੋਂ ਅਸੀਂ ਗਾਲ ਕੱਢ ਕੇ ਲਿਖਦੇ ਆ ਜਾਂ ਕਮੈਂਟ ਗਾਲ ਲਿਖਦੇ ਅਸੀਂ ਕਮੈਂਟ 'ਚ, ਉਹ ਅਸੀਂ ਆਪਦੀ ਆਈਡੀ ਤੋਂ ਕਰਦੇ ਆ, ਸਾਹਮਣੇ ਆਓ, ਆ ਕੇ ਬਹਿ ਕੇ ਗੱਲ ਕਰੋ।
ਹਾਂ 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 ਬਿਲਕੁਲ, ਹਾਂ ਬਿਲਕੁਲ। ਲਓ ਦੋਸਤੋ, ਵੈਸੇ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਹਰੇਕ ਵਪਾਰੀ ਦਾ, ਹਰੇਕ ਉਸ ਘਰ ਦੇ ਮਾਲਕ ਦਾ ਪਿੰਡ ਦਾ ਥਾਂ ਟਿਕਾਣਾ ਦੱਸਦੇ ਆ ਤੁਹਾਨੂੰ। ਆਪਣਾ ਮੇਰਾ ਵੀਰ ਵੇਰਵਾ ਜ਼ਰੂਰ ਦੇ ਦਿਆ ਕਰੋ, ਕਿਸੇ ਨਾਲ ਮਾੜੀ ਚੰਗੀ ਹੋਵੇ। ਕਮੈਂਟ ਬਾਕਸ ਆਪਾਂ ਤਾਂ ਹੀ ਔਨ ਰੱਖੇ ਆ, ਨਹੀਂ ਤੇ ਕੋਈ ਚਾਅ ਨਹੀਂ ਹੁੰਦਾ ਕਿਸੇ ਵੀਰ ਨੂੰ ਕਮੈਂਟ ਬਾਕਸ ਔਨ ਰੱਖ ਕੇ ਤੇ ਕਿਸੇ ਦੀਆਂ ਗਾਲਾਂ ਲੈਣੀਆਂ ਜਾਂ ਸੁਣਨੀਆਂ ਸੁਣਾਉਣੀਆਂ। ਉਹ ਕਮੈਂਟ ਬਾਕਸ ਰੱਖਿਆ ਵੀ ਕਿਸੇ ਥਾਂ ਟਿਕਾਣੇ ਤੇ ਕਿਸੇ ਨਾਲ ਮਾੜੀ ਮੋੜ ਵਧੀਕੀ ਹੁੰਦੀ ਆ, ਉਹਦੇ 'ਚ ਨੋਟ ਕਰਾ ਦਿਆ ਕਰੋ ਵੀ ਮੈਂ ਫਲਾਣੇ ਫਲਾਣੇ ਪਿੰਡ ਤੋਂ, ਮੇਰਾ ਆਹ ਨੰਬਰ ਕੰਟੈਕਟ ਆ, ਵੀ ਆਹ ਬੰਦੇ ਨੇ ਮੇਰੇ ਨਾਲ ਆਹ ਉਨੀ ਕੀ ਗੱਲ ਕੀਤੀ ਆ। ਗਾਲ ਦਾ ਮਤਲਬ ਨਹੀਂ ਹੁੰਦਾਗਾ, ਇਸ ਕਰਕੇ ਮੇਰਾ ਵੀਰ ਜ਼ਿਆਦਾ ਝੰਜਟ 'ਚ ਨਹੀਂ ਪੈਣਾ ਕਿਸੇ ਭਰਾ ਨੇ, ਤੇ ਬਿਲਕੁਲ ਸਹੀ ਸਲੂਕ ਰੱਖੀਏ, ਕਿਉਂਕਿ ਵਪਾਰ ਦਾ ਕੰਮ ਆ, ਇੱਜ਼ਤ ਮਾਨ ਨਾਲ ਸਾਰੇ ਭੈਣ ਭਰਾ ਆਪਣੇ ਸੱਜਣ ਵਪਾਰ ਦਾ ਕੰਮ ਕਰਦੇ, ਤੇ ਇੱਜ਼ਤ ਲਈਏ ਤੇ ਇੱਜ਼ਤ ਦਈਏ।
ਬਾਕੀ ਸੰਧੂ ਸਾਹਿਬ ਦਿਲ ਨਹੀਂ ਕਰਦਾ ਬੋਲਣ ਨੂੰ ਉੱਚੀ ਨੀਵੀਂ ਕਿਸੇ ਨੂੰ।
ਆ
ਕਦੀ ਇੰਨਾ ਸਮਾਂ ਹੋ ਗਿਆ ਮੈਨੂੰ, ਅੱਜ ਤੋਂ 6 ਸਾਲ ਹੋ ਗਏ ਵੀਡੀਓ ਪਾਉਂਦੇ ਨੂੰ 7, ਕਦੀ ਮੈਂ ਕਿੱਲੇ ਤੇ ਖੜ ਕੇ ਇਹ ਨਹੀਂ ਕਿਹਾ ਕਿ ਫਲਾਣੇ ਕਿੱਲੇ ਦਾ ਆਹ ਰੇਟ ਆ, ਜਾਂ ਜਿੱਦਾਂ ਆਮ ਹੀ ਮੇਰੇ ਵਪਾਰੀ ਭਰਾਵਾਂ ਦੀ ਮੈਂ ਗੱਲ ਅੱਜ ਲੱਗਾ ਪਹਿਲੀ ਵਾਰ ਕਰਨ, ਮਾਈਂਡ ਨਾ ਕਰਿਓ ਮੇਰੇ ਵਪਾਰੀ ਭਰਾ, ਉਹ ਫਲਾਣੇ ਅੱਡੇ ਤੇ ਹੁੰਦੀ ਨਾ, ਇਹ ਤਾਂ ਉੱਥੇ ਆਹ ਰੇਟ ਹੋਣਾ, ਸੰਧੂ ਸਾਹਿਬ ਤੁਹਾਨੂੰ ਪਤਾ ਉੱਥੇ ਆਹ ਰੇਟ ਹੋਣਾ ਸੀ। ਕਦੀ ਸੰਧੂ ਸਾਹਿਬ ਅੱਜ ਤੱਕ ਨੋਟ ਕੀਤਾ ਮੈਂ ਕਿਹਾ ਫਲਾਣੇ ਦੇ ਆਹ ਰੇਟ ਹੋਣਾ ਸੀ ਜਾਂ ਆਹ ਹੋਣਾ ਸੀ?
ਨਹੀਂ ਲੋੜ ਨਹੀਂ ਹਰਵੇਲ ਇੱਥੋਂ ਤੱਕ ਵੀ ਇੱਥੋਂ
ਯਾਰ ਮੇਰਾ ਆਪਦੀ ਮੇਰੀ ਅਮਾਨਤ ਆ, ਮੇਰੀ ਆਪਦੀ ਸਿਰਦਰਦੀ ਆ, ਮੈਂ ਕੀ ਕਰਦਾ, ਕੀ ਵੇਚਦਾ, ਕੀ ਖਰੀਦਦਾ,
ਕਮੈਂਟਾਂ ਦੇ ਵਿੱਚ ਥੱਲੇ ਭੈਣ ਭਰਾ ਨਾ ਲੜੀ ਬੰਨ ਦਿੰਦੇ ਆ, ਬਹੁਤ ਮਹਿੰਗੀ, ਬਹੁਤ ਠੱਗ ਆ, ਇੰਨਾ ਰੇਟ ਨਹੀਂ।
ਹਨਾ, ਇੰਨਾ ਰੇਟ,
ਉਹ ਭੈਣ ਭਰਾ ਮੰਨ ਲਓ ਵੀ ਆ ਜਿਵੇਂ ਝੋਟੀ ਖੜੀ ਆ, ਇਹ ਤੁਸੀਂ 1.17 ਦੀ ਕਹਿਤੀ ਆ, ਇਹ ਕੋਈ ਭੈਣ ਭਰਾ ਖਰੀਦਣ ਆਇਆ ਤੇ ਉਹਨੇ ਤੁਹਾਨੂੰ ਕਹਿ ਦੇਣਾ ਵੀ 1.17 ਦੀ ਤੂੰ ਤਾਂ ਬਹੁਤ ਸਵਾਲੀ ਦੇਤੀ, ਇਹ ਤਾਂ 1.35 ਦੀ।
ਹਨਾ। ਮੈਂ ਕਹਿੰਦਾ ਵੀ ਉਹ ਸੱਜਣ ਵੀ ਵੀਡੀਓ ਵੇਖਦੇ ਹੋਣਗੇ ਜਿਨ੍ਹਾਂ ਤੋਂ ਮੈਂ ਖਰੀਦੀ ਆ, 1.5 ਲੱਖ ਮੁੱਲ ਕੀਤਾ ਸੀਗਾ, ਠੀਕ ਆ।
ਹਾਂ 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 ਬਿਲਕੁਲ
ਹੁਣ ਦੇਖੋਗੇ ਅਸੀਂ ਕੀ ਉਹਦੇ ਵਿੱਚੋਂ ਡੇਢ ਚੋਂ ਤੋੜ ਫਰੋੜ ਕੇ ਕਰਕੇ ਕੀ ਕਿੱਥੇ ਖਰੀਦੀ ਹੋਊਗੀ, ਫਿਰ ਵੀ ਗੁੱਟੀਆਂ ਬਾਹਰ ਹੋਊਗੀ ਪੇਟੀ ਤੋਂ।
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਦੋਸਤੋ, ਸਿੱਧੇ ਤੌਰ ਤੇ ਕਹਿ ਲਈਏ ਚਾਹੇ ਸਿੱਧੇ ਤੌਰ ਤੇ ਵਪਾਰੀ ਵੀਰਾਂ ਤੋਂ, ਜਿੰਨੇ ਵੀ ਵਪਾਰੀ ਵੀਰ ਕੰਮ ਕਰਦੇ ਆ, ਅੱਡਿਆਂ ਥਾਵਾਂ ਟਿਕਾਣਾ ਤੋਂ ਮਾਲ ਤੁਹਾਨੂੰ ਬਿਲਕੁਲ ਰਿਆਇਤ ਮਿਲ ਜਾਂਦਾ। ਨਹੀਂ ਤੇ ਘਰ ਵਾਲੇ ਸਾਰੇ ਵੀਰਾਂ ਨੂੰ ਪਤਾ ਵੀ ਹਰੇਕ ਨੂੰ ਲੱਗਦਾ ਵੀ ਸਾਡੀ ਮੱਝ 1.5 ਲੱਖ ਦੀ ਹੈ, ਤੇ 1.5 ਲੱਖ ਚੋਂ 2000 ਰੁਪਈਆ ਹਜ਼ਾਰ ਘੱਟ ਕਰਨ ਦੀ ਕੋਈ ਵੀਰ ਹਿੰਮਤ ਨਹੀਂ ਕਰਦਾ ਵੀ ਇਹ ਹਜ਼ਾਰ ਘੱਟ ਕਰ ਲਈਏ। ਸੋ ਉਹ ਮੱਝ ਵਪਾਰੀ ਵੀਰਾਂ ਨੇ ਭਾਵੇਂ ਲੱਖ ਦੀ ਲੈਣ ਭਾਵੇਂ ਸਵਾ ਦੀ ਲੈਣ, ਤਾਂ ਕੋਈ 2-4 ਹਜ਼ਾਰ ਪ੍ਰੋਫਿਟ ਆਪਣਾ ਰੱਖ ਕੇ ਸੇਲ ਕਰ ਦੇਣੀ ਹੁੰਦੀ ਆ। ਕਾਫੀ ਪੈਸੇ ਤੜਵਾ ਤੜਵੂ ਕੇ ਲੈ ਲੈਣੀ ਹੁੰਦੀ ਆ 2-4 ਹਜ਼ਾਰ ਲੱਭਣ ਖਾਤਰ। ਇਹ ਗੱਲਬਾਤ ਆ ਮੇਰੇ ਵੀਰ।
ਬਾਕੀ ਵਪਾਰੀ ਭਰਾਵਾਂ ਨੂੰ ਮੈਂ ਇੱਕ ਹਦਾਇਤ ਜਾਂ ਇੱਕ ਬੇਨਤੀ ਕਰਦਾ, ਜਦੋਂ ਵੀਡੀਓ ਪਾਉਣੀ ਉਹ ਆਪਦੇ ਲੈਵਲ ਦੀ, ਆਪ ਦਾ ਲੈਵਲ ਰੱਖਿਆ ਕਰੋ, ਆਪਦੇ ਲੈਵਲ ਦੀ ਗੱਲ ਕਰਿਆ ਕਰੋ।
ਬਸ ਜੀ। ਹਾਂ।
ਸੰਧੂ ਸਾਹਿਬ ਆਪਾਂ ਵੀਡੀਓ ਵੇਖਦੇ ਆ, ਫਲਾਣੇ ਦਾ ਫਲਾਣੇ ਦਾ ਐ, ਲੋਕੀ ਐ ਰੇਟ ਕਰਦੇ, ਲੋਕੀ ਆਉਂ ਕਰਦੇ।
ਹਾਂ। ਹਾਂ, 2 ਲੱਖ। ਹਾਂ।
ਯਾਰ ਲੋਕ ਲੋਕ ਸ਼ਬਦ ਨਾ ਵਰਤਿਆ ਕਰੋ, ਠੀਕ ਆ?
ਹਾਂ, ਆਪ ਦਾ ਰੱਖਿਆ ਕਰੋ ਨਾ।
ਆਪ ਦਾ ਰੱਖਿਆ ਕਰੋ ਜੋ ਵੀ ਹੁੰਦਾ ਵੀ ਵੀਰੇ ਆਹ ਚੀਜ਼ ਆ, ਇਹ ਇਹਦੀ ਮਾਰਕ, ਇਹਦੀ ਵੈਲਿਊ ਆ ਵਾ, ਇਹਦੀ ਬਰੀਡ ਆ ਵਾ, ਵੀਰੇ ਆਹ ਰੇਟ ਆ, ਹਨਾ?
ਬਿਲਕੁਲ ਸਹੀ ਆ, ਬਿਲਕੁਲ ਬਿਲਕੁਲ ਬਿਲਕੁਲ।
ਸਿੰਪਲ ਜਿਹੀਆਂ ਦੋ ਚਾਰ ਗੱਲਾਂ ਕਰਕੇ ਯਾਰ ਪਾਸੇ ਸਾਈਡ ਹੋਇਆ ਕਰੋ।
ਬਸ ਬਸ।
ਸੰਧੂ ਸਾਹਿਬ ਆਹ ਠੰਡੀ ਆ ਤੱਤੀ, ਠੀਕ ਆ ਯਾਰ ਉਹ ਆਪਦੀ ਆ, ਠੰਡੀ ਇਸ ਤਰ੍ਹਾਂ ਵਿਖਾਓ, ਤੱਤੀ ਇਸ ਤਰ੍ਹਾਂ ਵਿਖਾਓ, ਨਹੀਂ ਯਾਰ ਉਹ ਤੁਹਾਡਾ ਆਪਣਾ ਆਪਣਾ ਅੰਦਾਜ਼ ਆ।
ਹਾਂ, ਬਿਲਕੁਲ ਜੀ ਬਿਲਕੁਲ।
ਪਰ ਕਿਸੇ ਨੂੰ ਵਪਾਰੀ ਵੀ ਤੁਹਾਡੇ ਵਪਾਰੀਓ ਭਰਾ ਵਾ, ਖਾਸ ਕਰਕੇ ਵਪਾਰੀ ਤੋਂ ਵਿਰੋਧ ਤੱਕ ਵਪਾਰੀ ਨਾ ਬੋਲੇ, ਠੀਕ ਆ?
ਹਾਂ ਹਾਂ, ਬਿਲਕੁਲ ਬਿਲਕੁਲ।
ਬਾਕੀ ਕੋਈ ਉੱਚੀ ਨੀਵੀਂ ਕਹੀ ਗਈ ਹੋਵੇ ਤਾਂ ਖੇਮਾ ਤੇ ਜਾਚਕ ਆ।
ਹਾਂ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਲਓ ਦੋਸਤੋ, ਕਿਤੇ ਨਾ ਕਿਤੇ ਚਲੋ ਗੱਲਬਾਤ ਮਨ ਦੇ ਵਿੱਚ ਆ ਜਾਂਦੀ ਹੈ। ਸੋ ਵੀਰ ਹਰਵੇਲ ਸਿੰਘ ਹੋਰਾਂ ਨੇ ਜੋ ਗੱਲਬਾਤ ਕਹੀ ਹੈ, ਕੀਤੀ ਆ, ਉਹ ਸਾਰੇ ਭਰਾਵਾਂ ਨੂੰ ਚਲੋ ਸਮਝਦਾਰ ਆ ਵੀਰ, ਠੀਕ ਆ ਜੀ। ਹੋਰ ਕੋਈ ਗੱਲਬਾਤ ਹਰਵੇਲ? ਇੱਕ ਕੋਈ ਰੇਟ ਵੀ ਦੱਸ ਦਿਓ, ਨਾਲ ਦੀ ਨਾਲ ਆਪਣੇ ਨੰਬਰ ਵੀ ਜ਼ਰੂਰ ਕਰ ਦਈਏ ਸਾਂਝੇ।
ਬਾਕੀ ਇਹਦਾ ਰੇਟ ਰਹਿ ਗਿਆ ਸੀ ਇਹਦਾ। ਰੇਟ ਇਹਦਾ 62,500 ਰੁਪਈਆ ਵਾ।
ਹਾਂ,
ਬਾਕੀ ਉਹਦੇ ਚੋਂ ਮਾਣ ਤਾਣ ਜ਼ਰੂਰ ਘਰ ਆਇਆ ਭਰਾਵਾਂ ਦਾ ਕੀਤਾ ਜਾਊਗਾ।
ਠੀਕ ਆ ਬਈ,
ਤੇ ਵੀਰ ਮੇਰੇ ਨਾ ਚਲੋ ਕੋਈ ਗੱਲ ਨਹੀਂ, ਥੋੜਾ ਬਹੁਤਾ ਨਾ ਕਈ ਵਾਰ ਵੇਖੀਦਾ ਹਰ ਇੱਕ ਦੇ, ਖਾਸ ਕਰਕੇ ਵਪਾਰੀ ਵਪਾਰੀ ਦੀ ਨਾ ਮਾੜੀ ਕਰੋ। ਬਾਕੀ ਪਬਲਿਕ ਆ 70-75% ਤੁਹਾਡੇ ਨਾਲ ਆ, ਕੋਈ ਗੱਲ ਨਹੀਂ, 30% ਉਂਗਲਾਂ ਨਹੀਂ ਆਪਣੀਆਂ ਬਰਾਬਰ, ਇਹ ਵੀ ਉੱਚੀਆਂ ਨੀਵੀਆਂ, ਕੋਈ ਗੱਲ ਨਹੀਂ, ਸਹਿਣ ਵੀ ਸਿੱਖਣਾ ਚਾਹੀਦਾ ਆਪਾਂ ਨੂੰ।
ਹਾਂ ਠੀਕ ਆ ਜੀ, ਠੀਕ ਆ।
ਤੇ ਸਤਿ ਸ਼੍ਰੀ ਅਕਾਲ ਵੀਰੇ।
ਤੇ ਸਤਿ ਸ਼੍ਰੀ ਅਕਾਲ ਵੀਰ ਹਰਵੇਲ, ਇੱਕ ਨੰਬਰ ਕਰ ਦਈਏ ਸਾਂਝਾ।
9903682025, 9906382025।
ਠੀਕ ਆ। ਲਓ ਵੀ ਦੋਸਤੋ, ਠੀਕ ਆ ਜੀ, ਗੱਲਬਾਤ ਵੈਸੇ ਚਲੋ ਜ਼ਿਆਦਾ ਲੰਬੀ ਹੁੰਦੀ ਆ, ਬਾਕੀ ਸਾਰੇ ਭਰਾ ਸਾਰੇ ਸਮਝਦਾਰ ਆ, ਖਰੀਦਦਾਰ ਵੀ ਆ, ਵਪਾਰੀ ਵੀਰ ਵੀ ਵਿੱਚ ਆ, ਠੀਕ ਆ ਜੀ। ਜਿਹੜਾ ਵੇਚਣ ਵਾਲਾ ਉਹ ਵਪਾਰੀ ਕਰਕੇ ਲਊ, ਆਪਾਂ ਕਹਿ ਦਈਏ ਵਪਾਰੀ ਵੀਰਾਂ ਤੋਂ ਵੀ ਬਹੁਤ ਜ਼ਿਆਦਾ ਸਿਆਣੇ ਆ। ਸਾਰੇ ਭਰਾ ਸਮਝਦਾਰ ਹੋ, ਸਮਝਦਾਰੀ ਤੋਂ ਕੰਮ ਲਿਆ ਕਰਕੇ। ਆਨਲਾਈਨ ਕੀਤਾ ਕਿਸੇ ਨੂੰ ਮਾੜੀ ਸ਼ਬਦਾਵਲੀ ਗੰਦੀ, ਠੀਕ ਹੈ ਜੀ, ਉਹ ਨਹੀਂ ਭੱਦੀ ਬੋਲਣੀ ਚਾਹੀਦੀ ਕਿ ਸਿੱਧੀ ਫੋਨ ਤੇ ਡਾਇਰੈਕਟ ਕਾਲ ਕਰਕੇ ਗੱਲਬਾਤ ਕਹਿ ਦਿਆ ਕਰੋ ਕਿਸੇ ਵੀਰ ਨੂੰ। ਇਹਨਾਂ ਨੂੰ ਨੀ ਕਹਿਣੀ, ਮੇਰੇ ਨਾਲ ਕੰਟੈਕਟ ਕਰਕੇ ਮੈਨੂੰ ਦੱਸ ਦਿਆ ਕਰੋ। ਕਮੈਂਟਾਂ ਦੇ ਵਿੱਚ ਮਾੜਾ ਚੰਗਾ ਬੋਲਣ ਨਾਲੋਂ ਕਿਤੇ 100 ਗੁਣਾ ਚੰਗਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।